ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਿਲਕੁਲ।
ਬਾਈ ਸਰਵਣ ਸਿੰਘ ਕੋਲ ਪਹੁੰਚ ਚੁੱਕੇ ਜੀ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸ਼ੰਭੂ ਕੈਮਰਾ ਘੁਮਾ ਦੇ, ਅੱਜ ਵੀ ਬਹੁਤ ਸੋਹਣੇ ਸੋਹਣੇ ਮੱਝਾਂ ਨਾਲ ਗਾਵਾਂ ਬਾਰੇ ਟੌਪ ਟੌਪ ਦੀਆਂ 30-30 ਕਿਲੋ ਵਾਲੀ ਗਾਵਾਂ ਬਾਈਆਂ ਕੋਲ ਜੀ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਆਪਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਠੀਕ ਆ, ਹੋਰ ਸੰਦੀਪ?
ਹਾਂਜੀ, ਮੇਰਾ ਸਭ ਠੀਕ ਹੈ ਜੀ।
ਸਿਹਤਾਂ ਠੀਕ ਆ? ਪਹਿਲਾਂ ਫਤਿਹ ਦੀ ਸਾਂਝ ਪਾਈਏ।
ਹਾਂਜੀ, ਹਾਂਜੀ, ਹਾਂਜੀ।
ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ ਚ ਰਹਿੰਦੇ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤ, ਚੜ੍ਹਦੀ ਕਲਾ 'ਚ ਰੱਖੇ।
ਵਾਹ ਜੀ ਵਾਹ।
ਤੇ ਬਾਕੀ ਸੰਦੀਪ ਜੀ, ਆਪਣਾ ਤੇ ਇੱਕੋ ਹੀ ਮੈਸੇਜ ਆ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਟਾਈਮ ਦਿਆ ਕਰੋ।
ਟਾਈਮ ਦਿਆ ਕਰੋ।
ਬੈਠਿਆ ਜ਼ਰੂਰ ਕਰੋ ਕੋਲ।
ਹਾਂ, ਬਸ ਬਸ।
ਸਵੇਰੇ ਬੈਠੋ, ਸ਼ਾਮੋਂ ਬੈਠੋ, ਕਿਸੇ ਵੀ ਟਾਈਮ ਤੇ ਬਹਿਆ ਜ਼ਰੂਰ ਕਰੋ।
ਬਿਲਕੁਲ ਜੀ।
ਉਹਨਾਂ ਦਾ ਦੁੱਖ ਸੁੱਖ ਜ਼ਰੂਰ ਸੁਣਿਆ ਕਰੋ, ਕਿਉਂਕਿ ਦੁੱਖ ਸੁੱਖ ਸਾਰਾ ਤੁਸੀਂ ਆ ਉਹਨਾਂ ਦਾ।
ਬਿਲਕੁਲ, ਬਿਲਕੁਲ।
ਠੀਕ ਹੈ ਨਾ?
ਹਾਂਜੀ, ਹਾਂਜੀ।
ਹਰ ਵਾਰ ਹੀ ਇੰਨੀਆਂ ਬੇਨਤੀਆਂ ਕਰੀਦੀਆਂ ਵਾ, ਐਰਕਾਂ ਥੋੜਾ ਹੁਣ ਵੀਡੀਓ ਪਾਉਣੀ ਵੀ ਅੱਜ ਵਾ, ਹਾਂਜੀ। ਟਾਈਮ ਵੀ 3, 3:15 ਹੋ ਗਏ ਆ।
ਬਿਲਕੁਲ ਜੀ।
ਤੇ ਇਸ ਕਰਕੇ ਅੱਜ ਮਾਫੀ ਅੱਜ ਤਰੀਕ ਹੈਗੀ ਆ 18 ਤਰੀਕ ਵਾ।
ਅੱਜ ਤਰੀਕ ਹੈਗੀ ਜੀ ਅੱਜ ਆਪਣਾ? 18, ਦਿਨ ਹੈਗਾ ਤੇ ਅੱਜ ਹੀ ਆ ਜੇ ਵੀਡੀਓ ਬਸ।
ਅੱਜ ਹੀ ਵੀਡੀਓ। ਇੱਕ ਵਾਰ ਮੈਂਹ ਵੇਖ ਸੰਦੀਪ ਜੀ, ਬਾਕੀ ਗੱਲਾਂ ਦੀਆਂ।
ਵਾਹ, ਗੱਭਣ ਸੂਈ ਜੀ?
ਨਾ, ਗੱਭਣ ਮੈਂਹ।
ਅੱਛਾ, ਗੱਭਣ ਮੈਂਹ।
ਕੀ ਗੱਭਣ ਕਰੀ ਫਿਰ।
ਹਾਂ, ਸ਼ੰਭੂ ਕਰਾਂ ਦੇ ਵੇਖ।
ਵੇਖ ਸ਼ੰਭੂ।
ਆਹਾ।
ਖੋਲ ਮੈਂਹ।
ਖੋਲੋ ਜੀ।
ਦੂਜਾ ਸੂਆ।
ਲੈ ਸ਼ੰਭੂ, ਅੱਗਾ ਪਿੱਛਾ ਵਿਖਾ ਦੇ ਜੀ।
ਅੱਗਾ ਪਿੱਛਾ ਕੋਈ ਲੇਖਾ ਹੀ ਨਹੀਂ ਆਉਂਦਾ ਕਿ।
ਬਾਈ ਜੀ, ਰਾਜਸਥਾਨ ਨੂੰ?
ਰਾਜਸਥਾਨ।
ਰਾਜਸਥਾਨ ਦੀ ਮੈਂਹ, ਤੋਰੋ।
ਚਲੋ। ਬਹੁਤਾ ਲੰਬਾ ਨਹੀਂ, ਲਾਗੇ ਲਾਗੇ ਲਿਆਉਣੀ ਬਸ।
ਹੌਲੀ, ਹੌਲੀ, ਹੌਲੀ।
ਹੌਲੀ ਹੌਲੀ, ਮਜ਼ੇ ਨਾਲ, ਮਜ਼ੇ ਨਾਲ। ਸੰਦੀਪ ਜੀ ਵੇਖ।
ਸੰਭਾਲ ਲਿਆ, ਲੈ ਬਾਬਾ ਜੀ।
ਪਤਾ ਹੀ ਨਹੀਂ ਕਿ ਜਿੱਦਾਂ HF ਗਾਂ ਵਾ। ਲੈ ਆਓ, ਲੈ ਆਓ।
ਆ ਜਾਓ ਜੀ, ਆ ਜਾਓ।
ਲੈ ਆਓ।
ਆ ਜਾਓ ਕਰਾਂ ਦੀ। ਠੀਕ ਹੈ ਜੀ ਫਿਰ।
ਜਿਆਦੀ ਅਵਲ ਮੈਂਹ ਵਾ, ਅਜੇ ਵੀ 3-4 ਦਿਨ ਮੈਂਹ ਨਹੀਂ ਸੂੰਦੀ। ਪਿਓਰ ਦੂਜਾ ਸੂਆ ਸੰਦੀਪ ਜੀ। ਵੇਖ ਮੈਂਹ ਨੇ ਕੀ ਲੱਗਾ ਪਰਮਾਤਮਾ ਨੇ ਲਾਇਆ ਹੈਗਾ।
ਹਾਂਜੀ ਬਾਈ ਜੀ।
ਇਹ ਸੰਦੀਪ ਜੀ 1 ਲੱਖ ਤੇ 2000 ਦੀ ਦਵਾਂਗੇ।
ਦੇਣੀ ਆ?
ਹਾਂ, 1 ਲੱਖ 2000, 500 ਹੀ ਛੋੜ ਜੇ ਤੇ ਰੇਟ ਫਿਕਸ ਜੇ।
ਚਲੋ ਠੀਕ ਆ।
ਹਾਂਜੀ।
ਬਿਲਕੁਲ, ਚਲੋ। ਆਹ ਬਾਈ ਜੀ।
ਪਹਿਲਣ ਕੱਟੀ।
ਸੂਆ?
ਪਹਿਲਾ ਸੂਆ।
ਪਹਿਲਾ ਸੂਆ।
ਬੱਚਾ ਮਗਰਾ ਵੇਖ ਲਓ।
ਹਾਂਜੀ।
ਬੱਚੇ ਨਾਲੋਂ ਨਾਲ ਹੀ ਵੇਖੀ ਜਾਣੇ।
ਹਾਂਜੀ।
ਚਾਰ ਦੰਦ ਮੂੰਹੋਂ।
ਅੱਛਾ।
ਇੱਕ ਵਾਰ ਪਿੱਛਾ ਵੇਖ ਤੂੰ।
ਓਹੋ।
ਇਸ ਨੇ ਫਿਕਸ ਲੇਵਾ ਵੇਖ।
ਬਸ ਠੀਕ ਹੈ, ਬਸ ਐਂਡ ਕਰਾਏ ਭਾਈ।
ਆਹ ਸੰਦੀਪ ਚੀਜ਼ ਨਹੀਂ ਲੱਭਦੀ।
ਨਹੀਂ ਲੱਭਦੀ, ਨਹੀਂ ਲੱਭਦੀ।
ਮਹੀਆਂ ਬਹੁਤ ਲੱਭ ਜਾਣਗੀਆਂ।
ਆ ਪਿੱਠ ਪੁੜਾ ਜਿਹੜਾ ਨਾ।
ਆਹ ਜਿਹੜੀ ਪਿੱਠ ਵਾ ਨਾ ਸੰਦੀਪ ਜੀ, ਜਦੋਂ ਆਹ ਚੀਜ਼ ਲੱਭੀ ਦੀ ਹੈ ਨਾ ਉੱਥੇ ਜਾ ਕੇ ਮੰਡੀਆਂ ਦੇ ਵਿੱਚ, ਤੇ ਨਹੀਂ ਲੱਭਦੀ।
ਇਹ ਇੱਧਰ ਕਰੋ। ਹਾਂ।
ਆਹ ਚੀਜ਼ ਨਹੀਂ ਉਹ ਲੱਭਦੀ ਕਿਤੇ ਵੀ, ਬਾਕੀ ਸਾਰੀਆਂ ਚੀਜ਼ਾਂ ਲੱਭ ਜਾਂਦੀਆਂ। ਚੱਲ ਲਿਆ, ਲਿਆ।
ਤੋਰੋ ਜੀ, ਤੋਰੋ, ਤੋਰੋ।
ਇਹਨੂੰ ਹੀ ਲਿਆ, ਇਹਨੂੰ ਲਿਆ, ਇੱਧਰ ਲਿਆ ਨਾ, ਇੱਧਰ ਲਿਆ ਕੇ।
ਲਓ ਜੀ, ਦਿਖਾਓ ਫੇਸ ਕੁਆਲਿਟੀ।
ਸਿੰਗੀ ਵਿਖਾ ਦੇ।
ਚਲੋ।
ਆ ਜਾ।
ਸੰਦੀਪ, ਸਿਰਫ ਆਹ ਚੀਜ਼ ਜਿਹੜੀ ਨਾ, ਇੱਥੇ ਜਾਨ ਨਿਕਲ ਜਾਂਦੀ ਆ ਡੰਗਰ ਇੱਥੇ ਜਾਨ ਨਿਕਲਦੀ ਆ।
ਵਾਕਈ ਜਾਨ ਨਿਕਲੀ ਜਾਂਦੀ ਜੀ। ਐਂਡ ਇਹਨੂੰ ਆਈ ਪੀਸ ਕਹਿੰਦੇ, ਐਂਡ ਕਹਿੰਦੇ ਆ।
ਹਾਂਜੀ। ਲੈ ਆਓ।
ਆ ਜਾਓ ਜੀ, ਆ ਜਾਓ।
ਬਾਹਲੀ ਪਿਆਰੀ ਕੱਟੀ, ਬਾਹਲਾ ਸਪੈਸ਼ਲ, ਚਾਰ ਦੰਦ ਹੋਊਗਾ ਮੂੰਹੋਂ ਤੇ 10 ਕਿਲੋ ਦੁੱਧ ਹੋਊ ਹੁਣ।
ਬਸ ਠੀਕ ਆ। ਹਾਂਜੀ ਬਾਈ ਜੀ ਫਿਰ।
ਆ ਬੱਚਾ ਵੀ ਮਗਰ ਵੇਖ ਲਓ।
ਕੱਟੀ।
ਕੱਟਾ ਮਗਰ ਜੀ।
ਕੱਟਾ ਮਗਰ।
ਮਈਆਂ ਮਗਰ ਕੱਟੇ ਹੀ ਆ।
ਬੋਲੋ ਜੀ।
ਇਹ ਸੰਦੀਪ ਜੀ 96,000 ਦੀ ਮਹੀਂ ਜੇ।
ਹਾਂਜੀ।
500 ਛੋਟ।
500 ਛੋਟ।
95.5 ਦੀ ਮਹਿੰ ਹੋਣੀ।
ਜਾਣ ਦੋ। ਤੇ ਆਹ ਜੀ?
ਮਈਆਂ ਤੇ ਸਾਰੀਆਂ ਹੀ ਅੱਤ ਵਾ।
ਅੱਤ ਮੈਂ ਨਾ ਵਧੀਆ ਦਾ। ਹੁਣ ਨਹੀਂ ਕਹਿੰਦੇ, ਹੁਣ ਕਮੈਂਟ ਨਹੀਂ ਆਪਾਂ ਨੂੰ ਮਾੜਾ ਆਂਦੇ ਕਰਦੇ।
ਹੁਣ ਵੇਖ, ਇੱਧਰ ਵੇਖ ਬੱਚਾ ਮਗਰ।
ਹੈ ਨਾ ਜੀ? ਕੱਟੀ, ਕੱਟੀ।
ਕੱਟਾ, ਕੱਟਾ।
ਅੱਛਾ, ਕੱਟਾ।
ਖੋਲ, ਖੋਲ, ਖੋਲ।
ਖੋਲੋ, ਖੋਲੋ ਬਾਈ ਜੀ, ਖੋਲੋ, ਖੋਲੋ। ਲਓ ਜੀ, ਵੇਖੋ ਜੀ ਕਰਾਂ ਦੀ। ਜੈਡ ਬਲੈਕ,
ਦੂਜਾ ਸੂਆ, ਜੈਡ ਬਲੈਕ।
ਇਹ ਐਂਡ ਪੀਸ।
ਐਂਡ ਪੀਸ। ਚਮੜੀ ਵੇਖ ਕਿੱਦਾਂ ਦੀ ਆ।
ਸਿਰਾ ਹੀ, ਸਿਰਾ ਹੀ ਬਾਈ ਜੀ, ਸਿਰਾ ਹੀ।
ਸਿਰਾ ਹੀ ਆ।
ਕੱਟ ਵਾਲਾ ਲੇਵਾ।
ਕੱਟ ਵਾਲਾ ਲੇਵਾ। ਇੱਕ ਉਸ ਦੀ ਉੱਥੋਂ 12-13 ਕਿਲੋ ਚੋਇਆ ਸੀ, ਹੁਣ ਵੀ 11 ਕਿਲੋ ਦੁੱਧ ਹੋਊਗਾ।
ਠੀਕ ਆ।
ਮੌਕੇ ਤੇ ਵੀ 11 ਕਿਲੋ ਹੋਊਗਾ।
ਤੇ ਬਾਈ ਜੀ ਫਿਰ ਮੁੱਲ ਇਹਦਾ?
ਮੁੱਲ ਆਪਣਾ ਇਦਾਂ ਹੀ ਹੋਣਾ ਬਸ।
ਐ ਹੀ, ਫਟਾਫਟ।
94,000, 500 ਛੋਟ, 93.5।
ਲੈ ਵੇਖੋ, ਹੁਣ ਵੇਖ ਲਓ, ਮੁੱਲ ਵੇਖ ਲਓ ਬਾਈ
ਅੱਗੇ ਤੁਸੀਂ ਵੇਖ ਲਓ ਵੀ ਆਹ ਕੀ ਹੋਇਆ ਪਿਆ।
ਆ ਵੇਖ। ਇਹ ਇੱਧਰ ਕਰੋ ਮਾੜਾ।
ਐਨੂੰ ਕਰਿਓ।
ਇੱਧਰ ਆ। ਹੁਣ ਕਿਹਦੀ ਕਿਹਦੀ ਫੋਟੋਆਂ ਲਾਈਏ ਹੁਣ?
ਕਿਹਦੀਆਂ ਫੋਟੋਆਂ ਲਾਵਾਂਗੇ ਅੱਜ?
ਦੱਸੋ ਹੁਣ ਕਿਹਦੀ ਕਿਹਦੀ ਫੋਟੋ ਲਾਈਏ, ਹੈਂ ਬਾਈ?
ਹੈ ਨਾ? ਉਹ ਆਂਹਦੀ ਮੇਰੀ ਲਾ, ਇਹ ਆਂਹਦੀ ਮੇਰੀ ਲਾ, ਤਿੰਨੇ ਹੀ ਸਪੈਸ਼ਲ ਆ।
ਹਾਂ।
ਤਿੰਨੇ ਹੀ ਸਪੈਸ਼ਲ।
ਬੋਲੋ।
94,000 ਮੁੱਲ, 500 ਛੋਟ, 93.5, 93 ਵਾਲਾ ਮੇਰਾ ਵੀਰ।
ਲੈ ਸ਼ੰਭੂ, ਨੇੜੇ ਲਿਆ ਕੈਮਰਾ ਕਰ, ਅੱਜ ਬਾਈ ਨੇ ਗਾਂ ਲੈ ਕੇ ਆਂਦੀ ਆ।
ਇੱਧਰ ਵੇਖ, ਸਵੇਰੇ ਸੰਦੀਪ ਜੀ ਸੂਈ ਆ, ਇੱਧਰ ਵੇਖ, ਇੱਧਰ ਵੇਖ ਥਣ। ਫੁੱਟ ਫੁੱਟ ਤੇ ਥਣ ਲੱਗਾ, ਦੂਜਾ ਸੂਆ, 40 1 46 ਦੀ ਆਪ ਆ।
40 1 46।
ਹਾਂ, ਆ ਸਵੇਰੇ ਸੂਈ ਆ, ਇਹ ਘੰਟੇ ਘੰਟੇ ਦਾ ਫਰਕ ਨਾਲ ਸਾਰੀਆਂ ਗਾਵਾਂ ਸੂਈਆਂ।
ਅੱਛਾ, ਅੱਜ ਹੀ ਸੂਈ ਆ।
ਇੱਕ ਸੂਈ ਤੇ ਦੂਜੀ ਮਗਰੇ 18 ਤਰੀਕ ਮੇਰਾ ਵੀਰ, ਅੱਜ ਹੀ ਸੂਈਆਂ।
ਤੋਰੋ, ਤੋਰੋ, ਤੋਰੋ। ਲਓ ਜੀ, ਤੁਸੀਂ ਆਪ ਹੀ ਹਿਸਾਬ ਲਾਓ ਦੁੱਧ ਕਿੰਨਾ ਕਰਨਾ। ਉਹ ਧਾਰਾਂ ਲੈ ਕੇ ਜਾਣੀ ਪੈਣੀ ਆ, ਹਨਾ ਬਾਈ ਜੀ?
ਹਾਂਜੀ।
ਧਾਰਾਂ ਤੇ।
ਧਾਰਾਂ ਤੇ ਲੈ ਕੇ ਜਾਣੀ ਪੈਣੀ ਆ।
ਮੈਂ ਸਿਰਾ ਹੀ ਆ ਜੀ, ਸਿਰਾ ਹੀ।
ਲੈ ਆ ਕਮਾ ਕੇ।
ਸਿਰਾ ਹੀ। ਫੜ ਕੇ ਵੇਖ ਕਰਾਏ।
ਹੁਣ ਆ ਜਾ। ਇੱਕ ਮਿੰਟ, ਇੱਥੇ ਸੰਦੀਪ, ਇਹ ਦੋਨੇ ਪਾਸੇ ਵਿਖਾ ਥਣ।
ਹਾਂ, ਹਾਂ।
ਦੋਨੋਂ ਪਾਸੇ।
ਥੱਲੇ ਬਹਿ ਕੇ ਵਿਖਾ ਦੇ, ਦੋਨੋਂ ਪਾਸੇ ਵਿਖਾ।
ਦੋਨੋਂ ਪਾਸੇ ਵਿਖਾ ਦੇ। ਮਗਰੋਂ ਵਿਖਾ।
ਮਗਰੋਂ ਵਿਖਾ ਦੇ। ਚਲੋ, ਲੈ ਚਲੋ।
ਹੁਣ ਸੰਦੀਪ, ਇੱਥੇ ਹੁਣ ਕੀ ਦੱਸੇ ਬੰਦਾ?
ਮੈਂ ਨਾ ਬਾਈ, ਹੁਣ ਬਾਕੀ ਰੱਬ ਦਾ।
ਪਰਮਾਤਮਾ ਨੇ ਸਾਰੀਆਂ ਚੀਜ਼ਾਂ ਨੂੰ ਦੇ ਦਿੱਤੀਆਂ।
ਸਾਰੇ ਚੀਜ਼ਾਂ ਦੇ ਦਿੱਤੀਆਂ।
ਹਨਾ?
ਬਿਲਕੁਲ।
ਨਹੀਂ ਤੇ ਸਾਰੀਆਂ ਚੀਜ਼ਾਂ ਨਹੀਂ ਲੱਗਦੀਆਂ। ਤੇ ਇਹ ਤੋਂ ਬਗੈਰ ਸਾਰੀਆਂ ਮਗਰ ਸਵੇਰੇ ਸੂਈਆਂ ਸਾਰੀਆਂ, ਸਾਰੀਆਂ ਮਗਰ ਵੱਛੀਆਂ।
ਬੋਲੋ ਜੀ।
ਸਾਰੀਆਂ ਵਧੀਆ, ਬਹੁਤ ਵਧੀਆ ਵਾ। ਮੈਂ ਨਾ ਕਿਤੇ ਪਰਮਾਤਮਾ ਦੀ ਕਿਰਪਾ, ਗੱਲ ਹੀ ਕੋਈ ਨਹੀਂ। ਆਹ ਜੀ ਵਿਖਾਵਾਂ।
ਆਹ ਬਾਈ ਜੀ।
ਇਹ ਵੀ ਸਵੇਰੇ ਸੂਈ ਵੱਛੀ।
ਅੱਛਾ।
ਕੱਚਾ ਨਾੜੂ ਜੇ। ਆ ਵੇਖੋ। ਤੋਰੋ, ਤੋਰੋ,
ਹਾਂ, ਤੋਰੋ, ਤੋਰੋ ਜੀ, ਤੋਰੋ ਕਰਾਂ ਦੇ।
ਮਿੰਟ ਮਾਰਨਾ ਸੰਦੀਪ ਸ਼ਾਮਾਂ ਨੂੰ ਵੇਖ।
ਆ ਹੀ ਜਾਣੀਆਂ ਬਸ ਐਂ ਹੀ, ਤੋਰੋ ਕਰਾਂ ਦੇ।
ਵੇਖ, ਲੇਵੇ ਵੇਖ ਤੂੰ ਇੱਕ ਵਾਰ। ਥਣ ਵਿਖਾ। ਜਰਸੀ ਆ, ਵੱਡੀ ਆ।
ਇਹ ਵੀ ਅੱਜ ਹੀ ਸੂਈ।
ਸੂਸਾ ਚ ਆਈ ਆ, ਸਵੇਰੇ ਸੂਈ ਆ ਤੇ ਥੋੜ੍ਹੀ ਤਹਿ ਮਾਰੀ ਵੱਛੀ ਨੇ, ਪਰ ਵੱਛੀ ਥੱਲਿਓਂ ਆਂਹਦੀ ਲੈ ਲਾ, ਲੈ ਲਾ, ਲੈ ਲਾ।
ਵਾਹ।
ਹੈ ਨਾ? ਵੇਖ, ਦੋਨੇ ਪਾਸਿਓਂ ਥਣ ਵਿਖਾ ਦੇ, ਰੋਕ ਇੱਕ ਮਿੰਟ।
ਵਾਹ ਜੀ ਵਾਹ, ਵਾਹ।
ਦੂਜੇ ਪਾਸਿਓਂ ਵਿਖਾ, ਇਧਰੋਂ ਵੀ ਵਿਖਾ।
ਹਾਂ।
ਲੈ ਆ।
ਬਸ ਠੀਕ, ਆ ਜਾਓ, ਆ ਜਾਓ,
ਦੂਜਾ ਸੂਆ, ਵੱਛੀ ਜਰਸੀ, ਸਵੇਰੇ ਸੂਈ ਆ ਤੇ ਵੱਛੀ ਮਗਰ।
ਅੱਜ ਹੀ ਵੀਡੀਓ ਆਈ ਨਹੀਂ, ਅੱਜ ਹੀ?
ਅੱਜ ਹੀ, 18 4 ਵਜੇ, 3, 3:15 ਹੋ ਗਏ ਆ, 4 ਵੱਜ ਗਏ ਆ।
ਤਾਜ਼ੀ ਤਾਜ਼ੀ। ਹਾਂਜੀ ਬਾਈ ਜੀ।
ਇਹ 53,500 ਛੋਟ।
ਚਲੋ, ਜਾਣ ਦਿਓ।
ਇੱਕ ਆ ਇੱਧਰ ਆ, ਆਹ ਪਹਿਲਣ ਵੱਛੀ ਵੇਖ, ਫਿਕਸ ਜਿਹਾ ਲੇਵਾ, ਸਵੇਰੇ ਸੂਈ ਆ, ਸਿਰੇ ਦੀ ਵੱਛੀ ਮਗਰ ਦਿੱਤੀ ਆ। ਇੱਧਰ ਵੇਖ, ਵੇਖ ਸੰਦੀਪ, ਕੱਟ ਵਾਲਾ ਲੇਵਾ।
ਤੋਰੋ ਕਰੋ। ਕੱਟ ਵਾਲਾ ਲੇਵਾ। ਇਹਨੂੰ।
ਬਾਹਲੀ ਸਿਰੇ ਦੀ ਵੱਛੀ।
ਤੋਰੋ ਜੀ।
ਤੇ ਮਗਰ ਵੀ ਵੱਛੀ।
ਮਗਰ ਵੱਛੀ ਆ, ਇਹ ਵੇਖੋ ਕਰਾਂ, ਬੜੀ ਜ਼ਬਰਦਸਤ ਵੈੜ ਆ ਵੀ।
ਜਿਆਦੀ ਲੰਬੀ ਲੰਬੀ ਵੱਛੀ ਆ, ਵੇਖ ਮੂੰਹ ਮਾਂ ਵਿਖਾ।
ਮੂੰਹ ਦਿਖਾ ਦੇ ਕਰਾਂ।
ਪੂਰੀ ਉੱਚੀ ਲੰਬੀ।
ਨਹੀਂ, ਬਹੁਤ ਵੱਡੀ ਵੈੜ ਆ। ਤੋਰੋ, ਤੋਰੋ।
ਚੱਲ ਪਈ ਕਰਮਾਂ ਵਾਲੀਏ।
ਠੀਕ ਹੈ ਬਾਈ ਜੀ।
ਇਹ ਸੰਦੀਪ ਲੇਵਾ।
ਆ ਜਾਓ ਜੀ, ਆ ਜਾਓ।
ਲੈ ਆ। ਅਜੇ ਤੇ ਵੱਛੀ ਖਾਊ ਪੀਊਗੀ ਤੇ ਫੇਰ ਵੱਛੀ ਨੇ ਬਣਨਾ।
ਹਾਂਜੀ ਬਾਈ ਜੀ।
ਇਹ ਸੰਦੀਪ ਜੀ 48,500 ਛੋੜ, 47.5 ਦੀ।
ਚਲੋ ਠੀਕ ਆ।
ਜੀ। ਇੱਧਰ ਵੇਖ ਤੂੰ, ਥੱਲਿਓਂ ਵਿਖਾ ਇਹਨੂੰ ਵੀ।
ਥੱਲਿਓਂ ਵਿਖਾ ਸ਼ੰਭੂ।
ਥੱਲਿਓਂ ਵਿਖਾ। ਛੋਟੀ ਗੋਡੀ ਦੀ ਵੱਛੀ ਜੇ, ਬਹੁਤਾ ਕੱਦ ਵੱਡਾ ਨਹੀਂ ਗਾ, ਥੱਲਿਓਂ ਬੜੀ ਵੱਡੀ ਆ। ਵੀ ਖੋਲਿਓ।
ਆ ਵੀ ਖੋਲੋ ਜੀ।
ਇਹ ਵੀ ਖਿਲਾਰ ਕੇ ਵਿਖਾ ਦੇ, ਇੱਧਰ ਲਿਆ ਕੇ ਵਿਖਾ ਦੇ।
ਇੱਧਰ ਵਿਖਾਓ।
ਦੋਨੋਂ ਪਾਸਿਓਂ ਵਿਖਾ ਦੇ, ਮੀਟਰ ਮੀਟਰ ਦਾ ਹੀ ਲੇਵਾ ਲਈ ਫਿਰਦੀ ਆ। ਵੇਖ ਇੱਧਰ ਵਿਖਾ ਥੱਲੇ। ਇੱਕ ਮਿੰਟ ਰੋਕ ਅੱਗੇ।
ਖੜ ਜਾ, ਖੜ ਜਾ। ਠੀਕ, ਅੱਜ ਹੀ ਸੂਈ ਆ ਨਾ ਭਾਜੀ?
ਅੱਜ ਹੀ ਸਵੇਰੇ ਸੂਈ ਆ, ਮਗਰ ਵੀ ਸਿਰੇ ਦੀ ਵੱਛੀ।
ਵੱਛੀ, ਆ ਜਾਓ।
ਐ ਮਜ਼ੇ ਨਾਲ ਵਿਖਾ ਦੇ ਥਣ ਥੁਣ।
ਐ ਸ਼ੰਭੂ ਨੇੜੇ ਦਿਖਾ ਦੇ।
ਐ ਲਾਗੇ ਹੋ ਕੇ ਵਿਖਾ, ਥੋੜ੍ਹੀ ਕੈਮਰੇ ਤੋਂ ਡਰਦੀ ਆ। ਕੋਈ ਗੱਲ ਨਹੀਂ, ਬੰਨ੍ਹ ਦੇ।
ਇੱਥੇ ਲਿਆਓ, ਇੱਥੇ ਲਿਆਓ, ਕੋਈ ਨਹੀਂ।
ਬੰਨ੍ਹ ਦੇ, ਥੋੜ੍ਹੇ ਕੈਮਰੇ ਤੋਂ ਡਰਦੀ ਆ ਨਾ। ਆਈ ਵੀ ਸਵੇਰੇ ਹੀ ਸੀ ਤੇ ਸਭ ਆਉਂਦਿਆਂ ਬੱਚੇ ਕੱਢੀ ਗਈਆਂ।
ਹਾਂਜੀ, ਹਾਂਜੀ।
ਯਾਰ ਮੇਰੇ ਘਰ ਸੁੱਟੀ ਆ, ਕੋਈ ਫਿਕਰ ਨਹੀਂ ਕਿਸੇ ਨੂੰ ਕਰਨ ਦੀ ਲੋੜ। ਥਣਾਂ ਥੁਣਾਂ ਦੀਆਂ ਓਕੇ ਹੋ ਗਈਆਂ, ਥਣਾਂ ਤੇ ਖੜਨੀਆਂ ਪੈਣੀਆਂ ਜੇ। ਤੇ ਬਾਕੀ ਸੰਦੀਪ ਜੀ 42,000 ਮੁੱਲ ਜੇ, 500 ਛੋੜ, 41,500। ਆ ਵੀ ਲੈ ਆ ਜਰਸੀ ਵੀ।
ਲਿਆਓ, ਲਿਆਓ, ਲਿਆਓ।
ਯਾਰ ਅੱਜ ਤੋਕੜ ਗੱਭਣ ਵੀ ਲਾਤੀ।
ਅੱਛਾ, ਬਸ ਠੀਕ ਆ।
ਹਾਂ।
ਠੀਕ ਆ।
ਉਹ ਇੱਧਰ ਆ ਸ਼ੰਭੂ, ਵਿਖਾ ਇਹਨੂੰ ਪਹਿਲਾਂ।
ਕਿੰਨੇ ਟਾਈਮ ਦੀ ਗੱਭਣ ਬਾਈ ਜੀ ਇਹ?
ਇਹ ਸੱਤਵੇਂ ਮਹੀਨੇ ਚ ਜਾਣ ਡਈ ਜੇ। ਡੇਟ ਪੂਰੀ ਦੇ ਦੂੰਗਾ। ਮਗਰੋਂ ਇੱਕ ਵਾਰ ਥਣ ਚੱਡਾ ਐ ਖਿਲਾਰ ਕੇ ਵਿਖਾ ਨਾ। ਅੱਜ ਥਣ ਵੇਖ ਤੂੰ।
ਦੁੱਧ ਬਾਈ ਜੀ ਕਿੰਨਾ?
ਇੱਕੋ 5 ਕਿਲੋ ਇੱਕੋ ਟਾਈਮ ਚੋਂ।
ਇੱਕੋ ਟਾਈਮ ਚੋਂ, ਬਸ।
ਠੀਕ ਵਾ ਨਾ?
ਠੀਕ ਆ।
ਹੁਣ ਸਮਝ ਲੈ ਵੀ ਡਰਾਈ ਕਰਨੀ ਪੈਣੀ, 2 ਮਹੀਨੇ ਦਾ ਮਗਰ ਰਹਿ ਗਿਆ।
ਬਿਲਕੁਲ ਜੀ।
ਸੱਤਵੇਂ ਮਹੀਨੇ ਦੀ ਤਰੀਕ ਦੇ ਦੂੰਗਾ।
ਹਾਂਜੀ, ਹਾਂਜੀ।
ਤੇ ਬਾਕੀ ਕੋਈ 10-20 ਦਿਨ ਅੱਗਾ ਪਿੱਛਾ ਹੋਵੇ, ਉਹਦੀ ਆਪਣੀ ਕੋਈ ਗਾਰੰਟੀ ਨਹੀਂ, ਗੱਭਣ ਦੀ ਗਾਰੰਟੀ।
ਗੱਭਣ ਦੀ ਗਾਰੰਟੀ, ਬਿਲਕੁਲ।
ਠੀਕ ਵਾ ਨਾ? ਤੋਰ ਕੇ ਲੰਮੀ ਲੰਮੀ ਵਿਖਾ।
ਲੰਮੀ ਤੋਰ ਕੇ ਵਿਖਾ ਲਓ ਮਾੜਾ ਜਿਹਾ। ਲਓ ਜੀ, Jersey pure.
ਐ ਸੋਹਣੀ ਕਰਕੇ ਤੋਰ। Pure jersey, top ਦੀ ਜਰਸੀ, 33,000 ਰੁਪਈਆ ਇਹਦੀ ਕੀਮਤ ਹੋਊਗੀ, 500 ਛੋੜ, 32,500।
ਚਲੋ, ਜਾਣ ਦਿਓ।
ਇਹੋ ਸੰਦੀਪ ਜੀ ਆਪਣੇ ਕੋਲ ਮਾਲ ਵਾ ਤੇ ਬਾਕੀ ਬੇਨਤੀਆਂ ਵੀਰਾਂ ਨੂੰ ਕਿ ਆਪਣੀਆਂ ਇੱਥੇ ਆ ਕੇ ਤਸੱਲੀਆਂ ਠੀਕ ਵਾ ਨਾ?
ਬਸ ਜੀ, ਬਸ, ਬਿਲਕੁਲ। ਬਿਲਕੁਲ ਜੀ।
ਜਿੰਨੇ ਆਉਣਾ ਮੇਰਾ ਵੀਰ ਆਪਣੀ ਇੱਥੇ ਆ ਕੇ ਤਸੱਲੀ ਕਰ ਲੇ, ਤੇ ਪੁਰਾਣਿਆਂ ਵਾਸਤੇ ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਆਨਲਾਈਨ ਮੰਗਾਓ।
ਬਿਲਕੁਲ।
ਤੇ ਨਵਾਂ ਮੇਰਾ ਵੀਰ ਆ ਕੇ ਤਸੱਲੀਆਂ ਕਰਾਓ। ਬਾਕੀ ਵੀਡੀਓ ਪਾਉਣੀ ਬਹੁਤੀ ਲੰਬੀ ਨਹੀਂ ਕਰਨੀ।
ਹਾਂਜੀ, ਹਾਂਜੀ।
ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।